ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਤੇ ਦੋਸਤੋ ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੋਪੀ ਦੇ ਕੋਲ ਆਏ ਦੋਸਤੋ, ਲਾਟੀ ਡੇਅਰੀ ਫਾਰਮ ਤੇ ਅੱਜ ਪਹੁੰਚੇ ਆਪਾਂ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਤਿੰਨ ਦਿਖਾਉਣੇ ਆ। ਸੋ ਸਾਹਮਣੇ ਦੋਸਤੋ ਸਕਰੀਨ ਉੱਪਰ ਤੁਸੀਂ ਦੇਖ ਰਹੇ ਜੇ ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ। ਇੱਕ ਇੱਧਰ ਸਾਹੀਵਾਲ ਕਰਾਸ ਅੰਗ ਦੇ ਵਿੱਚ ਤੁਹਾਨੂੰ ਵਹਿੜ ਦਿਖਾਵਾਂਗੇ, ਪੂਰੀ ਜੰਮੀ ਪਲੀ ਫੁੱਲ ਵਜਨ ਲੋਡ ਦੇ ਵਿੱਚ। ਸੋ ਪਿੰਡ ਘਰਿਆਲੇ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਧਗਾਣਾ ਸ਼ਹੀਦ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਜੇਕਰ ਆਪਾਂ ਪੱਟੀ ਮੋੜ ਤੋਂ ਗੱਲ ਕਰੀਏ ਤੇ ਤਕਰੀਬਨ ਕੋਈ 5-6 ਕਿਲੋਮੀਟਰ ਦੀ ਦੂਰੀ ਆ ਪਿੰਡ ਘਰਿਆਲੇ ਦੀ। ਤੇ ਘਰਿਆਲੇ ਦੀਆਂ ਢਾਣੀਆਂ ਕਹਿ ਲਓ ਜਾਂ ਬੈਕਾਂ ਕਹਿ ਲਓ, ਠੀਕ ਆ ਜੀ, ਨਾਰਮਲ ਆਮ ਤੌਰ ਤੇ ਆਪਾਂ ਕਹਿ ਦਿੰਦੇ ਆ। ਤੇ ਵੀਰ ਉਹਨਾਂ ਦਾ ਨਿਵਾਸ ਆ, ਗੁਰਪ੍ਰੀਤ ਉਹਨਾਂ ਦਾ। ਸੋ ਤਿੰਨ ਵਹਿੜਾਂ ਦੋਸਤੋ, ਇੱਕ ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵਹਿੜ ਤੋਂ ਆਪਾਂ ਕਰਾਂਗੇ, ਐਰ ਸ਼ਹਿਰ ਤੋਂ। ਅੱਜ ਤਰੀਕ ਤੁਸੀਂ ਨੋਟ ਕਰੋ, ਅੱਜ ਆਪਾਂ ਵੀਡੀਓ ਦੋਸਤੋ ਇਹ ਕਵਰੇਜ ਕਰਨ ਜਾ ਰਹੇ ਹਾਂ 21 ਸਤੰਬਰ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਗੋਪੀ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਪਸ਼ੂ ਚੰਗੇ ਹੁੰਦੇ ਆ ਦੋਸਤੋ, ਬਾਕੀ ਰੂਟੀਨ ਦੇ ਵਿੱਚ ਕੰਮ ਕਰਦਾ ਵੀਰ ਗੋਪੀ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਦੋ ਚਾਰ ਨਗ ਜਿਹੜੇ ਆਏ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਇਸੇ ਤਰ੍ਹਾਂ ਲੈਂਦੇ ਰਿਹਾ ਕਰੋ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੋਪੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ ਚਾਲ ਨੇ?
ਬੜੇ ਵਧੀਆ ਗੋਪੀ, ਠੀਕ ਠਾਕ ਵੀਰੇ?
ਐ ਚੜ੍ਹਦੀ ਕਲਾ।
ਚਲੋ ਸ਼ੁਕਰ ਮਾਲਕ ਦਾ।
ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ। ਮਨਦੀਪ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਾਰੇ ਚੈਨਲ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅੱਛਾ ਵੀਰ ਗੋਪੀ, ਨਗ ਅੱਜ ਆਪਣੇ ਕੋਲ ਵੈਸੇ ਪੰਜ ਕੁ ਸੀਗੇ, ਦੋ ਕੁ ਸੇਲ ਹੋ ਗਏ ਆ।
ਹਾਂ, ਦੋ ਸੇਲ ਹੋ ਗਏ।
ਜਰਸੀ ਵਹਿੜਾਂ ਲਿਆਂਦੀਆਂ ਸੀ, ਮੈਨੂੰ ਲੱਗਦਾ ਵੀ ਚਲੋ ਉਹ ਵੀ ਗਾਂਹ ਕੋਈ ਵੇਚਣ ਵਾਲੇ ਵੀਰ ਲੈ ਗਏ ਆਪਣੇ ਕੋਲ।
ਹਾਂ, ਲੈ ਗਏ ਵੇਚਣ ਵਾਲੇ ਵੀਰ, ਬਹੁਤ ਚੰਗੀਆਂ।
ਚਲੋ ਵਧੀਆ ਹੋ ਗਿਆ। ਸੋ ਪਸ਼ੂ ਇਸੇ ਤਰ੍ਹਾਂ ਤਕਰੀਬਨ ਕੋਈ ਦੋ ਚਾਰ ਨਗ ਆ ਗਏ, ਦੋ ਚਾਰ ਨਗ ਚਲੇ ਗਏ।
ਰੋਜ਼ ਤੇ ਤਿੰਨ ਚਾਰ, ਤਿੰਨ ਚਾਰ ਸੇਲ ਹੁੰਦੇ।
ਬਹੁਤ ਵਧੀਆ ਗੱਲ ਆ। ਲੈ ਵੀ ਗੋਪੀ ਵੀਰ, ਅੱਜ ਪਸ਼ੂ ਆਪਾਂ ਤਿੰਨ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਹੀ ਸੂਈਆਂ ਤੇ ਇੱਕ ਗੱਭਣ ਵੈੜ ਆ।
ਤਿੰਨੇ ਕੋਕਾ ਪੀਸ, ਇੱਕ ਤੋਂ ਇੱਕ ਵੱਧ ਕੇ।
ਬਹੁਤ ਵਧੀਆ, ਠੀਕ ਹੈ ਜੀ।
ਹਾਂ,
ਤੇ ਚਵਾ ਪਸਮਾ ਦੀ ਗੱਲ ਕਰੀਏ ਤੇ ਬੋਲੇ ਬੋਲੇ ਤੇ ਚੱਲਣ ਡਏ ਪਸ਼ੂ ਕੇ ਦੁੱਧ ਤੱਕ ਤੇ ਆ ਗਏ ਆ?
ਨਹੀਂ ਆਇਆ ਤੇ ਇਹਨੂੰ ਹੋ ਗਿਆ ਅੱਜ ਸੱਤਵਾਂ ਦਿਨ ਆ ਸੂਈ ਨੂੰ, ਇਹ ਥੱਲੇ 20 21, 20 21 ਲੀਟਰ ਆ।
20-21 ਲੀਟਰ।
ਹਾਂ, ਸ਼ੇਰ ਸ਼ੇਰ ਕਿਸੇ ਗੱਲੋਂ ਨਹੀਂ, ਵੈੜ ਛਿੱਗੀ ਆ ਮੂੰਹੋਂ।
ਹੂੰ, ਠੀਕ ਠੀਕ ਹੈ ਜੀ। ਮੂੰਹੋਂ ਛੇ ਦੰਦ ਆ ਤੇ ਸੂਆ ਦੂਜਾ ਹੀ ਸੂਈ ਆ।
ਹਾਂ, ਦੂਜਾ ਸੂਆ ਸੂਈ, ਇਹਦੇ ਬੱਚਾ।
ਬੱਚਾ ਮਗਰ ਕੀ ਆ ਗਿਆ ਤੇ ਬੱਚਾ। ਤਾਂ ਦੋਸਤੋ ਮੇਲ ਕਾਫ ਨੂੰ ਜਨਮ ਦਿੱਤਾ ਹੈ।
ਹਾਂ,
ਐਰ ਸ਼ਹਿਰ ਦੇ ਵਿੱਚ ਤੁਸੀਂ ਇਹ ਵਹਿੜ ਦੇਖ ਰਹੇ ਜੇ, ਛਿੱਗੀ ਆ, ਕੰਨੀ ਵਾਲੇ ਦੰਦ ਆਪਾਂ ਮੂੰਹੋਂ ਦੰਦੀ ਚੈੱਕ ਕੀਤੀ ਆ, ਕੰਨੀ ਵਾਲੇ ਦੰਦ ਬਰਾਬਰ ਕਰਦੀ ਪਈ ਅਜੇ। ਤੇ ਛਿੱਗੀ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਤੇ ਬਾਕੀ ਨਿੱਗਰ ਤੁਸੀਂ ਵੇਖੋ, ਪਿੰਡੇ ਪੁੰਡੇ ਦੀ ਫੁੱਲ ਨਿੱਗਰ ਆ, ਵਜਨ ਲੋਡ ਪੂਰਾ ਵਹਿੜ ਦਾ। ਥੋੜਾ ਜਿਹਾ ਆਪਾਂ ਥਣ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ। 20-21 ਲੀਟਰ ਵੀਰ ਦੱਸ ਰਿਹਾ ਵੀ ਅੱਜ ਪੰਜਾਂ ਛੇਆਂ ਦਿਨਾਂ ਦੀ ਸੂਈ 20-21 ਲੀਟਰ ਤੇ ਚੱਲ ਰਹੀ ਆ। ਕੋਈ ਵੀਰ ਬੌਲੇ ਕੱਚੇ ਬੌਲੇ ਤੋਂ ਬਾਹਰ ਮੰਨ ਕੇ, ਦੁੱਧ ਤੇ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ। ਸੋ ਹਵਾਨੇ ਲੇਵੇ ਦੀ ਸਫਾਈ ਬਹੁਤ ਜ਼ਿਆਦੀ ਆ, ਬਰੀਕੀ ਬਹੁਤ ਜ਼ਿਆਦੀ ਆ, ਠੀਕ ਆ ਜੀ। ਵੰਡ ਵੁੰਡ ਆਪਸੀ ਥਣਾਂ ਦੀ ਚੰਗੀ ਆ। ਆ ਬਿਲਕੁਲ ਤੁਹਾਡੇ ਸਾਹਮਣੇ ਆ ਕਿ 5-5 6-6 ਇੰਚ ਤੇ ਥਣ ਲੱਗਾ, ਠੀਕ ਆ ਜੀ। ਤੇ ਬਿਲਕੁਲ ਗੁਲਾਬੀ ਥਣ ਨੇ, ਸੋ ਅਡਰ ਕੁਆਲਿਟੀ ਚੰਗੀ ਆ।
ਗੋਪੀ ਵੀਰੇ, ਚੋਣ ਚਾਣ ਦੀ ਪੂਰੀ ਖਰੀ?
ਮੈਂ ਨਾ ਖਤਮ ਹੀ ਹੋਈਆਂ ਰਾਜ ਵੀਰੇ।
ਹਾਂ,
ਦੋਵੇਂ ਵਹਿੜਾਂ ਸੂਈਆਂ, ਦੋਵੇਂ ਚੋਣ ਚ ਕੋਈ ਕਮੀ ਨਹੀਂ, ਨਾ ਕਿਹਦਾ ਥਣ ਵੱਧ ਨਾ ਘੱਟ,
ਵੀ ਗੱਲ ਗਾਂਹ ਦੀ ਹੋਈ ਪਈ ਹੈ।
ਗਾਂ ਦੀ ਹੋਈ ਪਈ ਹੈ।
ਠੀਕ ਆ ਜੀ। ਲੈ ਮਨਦੀਪ ਵੀਰੇ, ਇੱਕ ਵਾਰੀ ਤੋੜ ਕੇ ਦਿਖਾਈਏ ਵੀਰਾਂ ਨੂੰ। ਲਓ ਦੋਸਤੋ, ਵੀਰਾਂ ਦਾ ਵੀ ਐਂਡ ਹੀ ਹੋਇਆ ਪਿਆ, ਠੀਕ ਹੈ। ਚਵਾਈ ਚ ਵੀ ਬਹੁਤ ਚੰਗੀ ਲੱਗੀ ਹੈ। ਵੈਸੇ ਥਣ ਲੇਵੇ ਨੇ ਤੁਹਾਨੂੰ ਨਾਰਮਲੀ ਜਿਹੜਾ ਨੋਟ ਕਰਾ ਹੀ ਦੇਣਾ ਵੀ ਜਿਹੋ ਜਿਹਾ ਥਣ ਆ ਦੋਸਤੋ, ਇਹੋ ਜਿਹੇ ਥਣ ਦੀ ਚਵਾਈ ਦਾ ਤੁਸੀਂ ਜੱਜਮੈਂਟ ਇੱਕ ਆਈਡੀਆ ਤੁਹਾਨੂੰ ਖੁਦ ਨੂੰ ਲੱਗ ਜਾਊਗਾ। ਆ ਥੋੜਾ ਜਿਹਾ ਆਪਾਂ ਤੁਹਾਨੂੰ ਇੱਕ ਵਾਰੀ ਨੇੜਿਓਂ ਤੋੜ ਕੇ ਦਿਖਾਉਨੇ ਆ। ਆਹ ਕਰੋ ਚੈੱਕ ਜੀ। ਸੋ ਸੋਹਣਾ ਆਰਡਰ ਆ। ਵੈਸੇ ਟਾਈਮ ਨਾਲ ਦੀ ਨਾਲ ਦੋਸਤੋ ਤੁਸੀਂ ਨੋਟ ਵੀ ਕਰੀ ਜਾ ਰਹੇ ਜੇ, ਹੁਣ ਟਾਈਮ ਵੀ ਨੋਟ ਕਰ ਲਿਓ ਤੇ ਸ਼ਾਮ ਨੂੰ ਬਿਲਕੁਲ ਜਦੋਂ ਸ਼ਾਮ ਦੀ ਚਵਾਈ ਤੇ ਜਾਂਦੀ ਹੈ, ਠੀਕ ਹੈ ਜੀ, ਉਦੋਂ ਥੋੜੀ ਜਿਹੀ ਦਿੱਖ ਦੁੱਖ ਦੱਖ ਪਸ਼ੂ ਹੋਰ ਦੇਣ ਲੱਗ ਪੈਂਦਾ, ਕਿਉਂਕਿ ਹਵਾਨਾ ਲੇਵਾ ਪਸ਼ੂ ਨੇ ਪੂਰਾ ਭਰਿਆ ਹੁੰਦਾ, ਪੂਰੀ ਤਿਆਰੀ ਤੇ ਜਿਹੜਾ ਦੋਸਤੋ ਪਸ਼ੂ ਹੁੰਦਾ ਚਵਾਈ ਦੇ ਸਮੇਂ। ਬਾਕੀ ਫੈਸ਼ਨ ਫੂਸ਼ਨ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਆਪਾਂ ਹਮੇਸ਼ਾ ਨੋਟ ਕਰਾ ਦਿੰਦੇ ਆ ਵੀ ਪਸ਼ੂ ਨੂੰ ਜਿਹੜਾ ਲਾਜਵਾਬ ਰੰਗ ਢੰਗ ਲੱਗਾ ਤੇ ਥਣ ਕੁਆਲਿਟੀ ਹੋਰ ਵੀ ਜ਼ਿਆਦਾ ਚਾਰ ਚੰਦ ਲਾ ਜਾਂਦੇ ਆ, ਠੀਕ ਹੈ ਜੀ। ਵੈਸੇ ਥਣ ਤੁਹਾਨੂੰ ਤੁਸੀਂ ਵੇਖੋ, ਬਹੁਤ ਸੋਹਣਾ ਮੁੱਠੀ ਥਣ ਆ, ਨੋਕ ਵਾਲਾ, ਠੀਕ ਆ। ਲੈ ਵੀਰ ਮਨਦੀਪ, ਥੋੜਾ ਤੋਰ ਲਿਓ ਗਾਂ ਨੂੰ। ਸੋ ਪਸੰਦ ਆਉਣ ਵਾਲੀ ਸ਼ੈ ਆ ਦੋਸਤੋ, ਕੋਈ ਵੀਰ ਛੱਡ ਕੇ ਨਹੀਂ ਜਾਂਦਾ ਗਾ। ਜਿਹੜਾ ਇੱਕ ਵਾਰੀ ਇਸ ਵੈੜ ਤੇ ਆਇਆ ਤੇ ਤਸੱਲੀ ਕੀਤੀ, ਛੱਡ ਕੇ ਨਹੀਂ ਕੋਈ ਜਾਂਦਾ, ਠੀਕ ਹੈ ਜੀ। ਕਿਉਂਕਿ ਹਰ ਇੱਕ ਵੀਰ ਨੂੰ ਹੁੰਦਾ ਵੀ ਪੈਸੇ ਚੰਗੇ ਖਰਚ ਕਰੀਏ, ਜਿੰਨੇ ਪੈਸੇ ਜਿੰਨਾ ਗੁੜ ਤੇ ਓਨਾ ਹੀ ਮਿੱਠਾ, ਠੀਕ ਹੈ ਜੀ। ਜਿੰਨੇ ਕੁ ਪੈਸੇ ਚੰਗੇ ਖਰਚ ਕਰ ਲਾਂਗੇ, ਉਹੋ ਜਿਹਾ ਪਸ਼ੂ ਆਪਾਂ ਨੂੰ ਮਿਲ ਜਾਂਦਾ। ਸੋ ਸਫਾਈਆਂ ਦੇ ਵਿੱਚ, ਬਰੀਕੀਆਂ ਦੇ ਵਿੱਚ ਤੁਸੀਂ ਇਹ ਨੋਟ ਕਰੋ, ਬਹੁਤ ਖੂਬਸੂਰਤ ਵੈੜ। ਓਕੇ,
ਇੱਕ ਫਿਰ ਇਹ ਨਸਲ ਬਹੁਤ ਤੁਹਾਨੂੰ ਪਤਾ ਰਾਜ ਵੀਰੇ ਘੱਟ ਮਿਲਦੀ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ,
ਤੇ ਚੰਗੀ ਆ ਗੋਪੀ ਵੀਰ, ਬਰੀਡ ਸਾਰੀ ਚੰਗੀ ਆ ਤੇ ਦੁੱਧ ਵੀ ਮੈਨੂੰ ਲੱਗਦਾ ਵੀ ਚੰਗੀ ਸੇਵਾ ਰਹੀ ਤਾਂ ਦੁੱਧ ਵੀ ਚੰਗਾ ਚਵਾਜੂ ਹੋਰ ਵੀ।
ਮੈਂ ਨਾ ਕਿਸੇ ਗੱਲੋਂ ਬੈਠ ਚੰਗਾ ਚਵਾ ਜੂਗੀ, ਜੇ ਕੋਈ ਵੀਰ ਸੇਵਾ ਕਰਨ ਵਾਲਾ ਰਹਿ ਗਿਆ ਤੇ 30 ਨੂੰ ਟੱਚ ਮਾਰੂਗੀ।
ਠੀਕ ਆ ਜੀ।
ਹਾਂ,
ਹੁਣ ਹੀ ਆਪਾਂ ਜਿਹੜਾ ਚਵਾ ਦਾਂਗੇ ਉਹ 20 21 20 21।
ਮੈਂ ਨਾਰਮਲ ਹੀ ਤੇ ਖੁੱਲਾ ਡੁੱਲਾ ਜਿਹਾ ਜਿਹਨੂੰ ਆਖ ਦਈਦਾ।
ਮਨਦੀਪ ਵੀਰੇ, ਬੱਚਾ ਠਾਇਓ ਜਾਂ ਮਾੜਾ ਬੱਚਾ ਦਿਖਾ ਦਈਏ। ਆਹ ਲਓ ਜੀ। ਲਓ ਦੋਸਤੋ, ਇੱਕ ਵਾਰੀ ਬੱਚਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਲਓ ਜੀ, ਠੀਕ ਆ। ਸੋ ਮੇਲ ਕਾਫ ਹੈ, ਮੇਲ ਹੀ ਆ ਮਗਰ ਬੱਚਾ ਹੀ ਆ।
ਹਾਂ ਹਾਂ, ਅੱਛਾ ਜੀ, ਅੱਛਾ।
ਲਓ ਵੀ ਬੱਚਾ, ਠੀਕ ਆ ਜੀ। ਸੋ 8 7 6 7 ਇੱਥੇ ਕੁ ਦਿਨਾਂ ਦਾ ਤੁਸੀਂ ਜਿਹੜਾ ਦੋਸਤੋ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ, ਠੀਕ ਆ। ਸੋ ਚੰਗਾ ਮਗਰ ਬੱਚਾ, ਪੂਰਾ ਨਿੱਗਰ ਬੱਚਾ, ਠੀਕ ਆ। ਲੈ ਵੀ ਗੋਪੀ, ਮੁੱਲ ਦੱਸ ਵੀਰੇ, ਕੋਈ ਤਰ੍ਹਾਂ ਦਾ ਕੋਈ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ।
ਇੱਕ ਰਾਜ ਵੀਰੇ ਕੋਈ ਜੂੜ ਨਹੀਂ ਪਾਉਣਾ। ਮੈਂ ਨਾ ਜਿਉਂ ਤੁਸੀਂ ਥੱਲੇ ਬਹਿ ਗਏ ਹੋ ਮੈਂ ਬੈਠਣਾ ਨਿਸਬੰਦੀ ਪੈਰ ਵੀ ਨਹੀਂ ਪੁੱਟਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤਾਂ ਦੋਸਤੋ ਕਿਸੇ ਰਕਮ ਦਾ ਕੋਈ ਵੰਗਾ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ।
ਕੋਈ ਆ ਕੇ ਬੈਠ ਇਹ ਨਾ ਆਖੂ ਕਿ ਲਿੱਸੀ ਆ, ਇਹਦਾ ਥਣ ਛੋਟਾ ਵਾ, ਕੋਈ ਸਾਰੇ ਗੱਲੋਂ ਤਸੱਲੀਆਂ ਕਰਾ ਕੇ ਘੱਲੋਗੀ।
ਹਾਂ, ਮੈਂ ਨਾ ਵੀ ਕਿਸੇ ਪਾਸੇ ਨਹੀਂ, ਉਹ ਕਹਿ ਦਿੰਦੇ ਵੀ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ।
ਹਾਂ,
ਬਹੁਤ ਖੂਬਸੂਰਤ ਨਗੀਨਾ ਜਿਹੜਾ। ਬਾਕੀ ਮੇਰੇ ਵੀਰੋ, ਕਿਸੇ ਵੀਰ ਨੇ ਡੇਅਰੀ ਮਤਲਬ ਦੇ ਲਈ ਖਰੀਦਣੀ ਆ ਤਾਂ ਤੁਸੀਂ ਸੌਦਾ ਕਰ ਲਿਓ, ਬਿਲਕੁਲ ਚੰਗਾ ਦੁੱਧ ਭਰਾ ਜਾਊਗੀ। ਗੋਪੀ, ਮੁੱਲ ਕੀ ਕਰੇਗਾ ਇਹਦਾ ਵੀਰ?
ਮੁੱਲ ਤਾਂ ਰਾਜ ਵੀਰੇ ਗੱਲ ਫੇਰ ਜਦੋਂ ਆਪਾਂ ਫਿਕਸ ਕਰ ਦਿੰਦੇ ਆ ਨਾ, ਫੇਰ ਵੀ ਵੀਰ ਆ ਦਿੰਦੇ ਵੀ ਕਿੰਨੀ ਛੋਟ ਹੋਣੀ ਆ।
ਆਹ।
ਆਪਾਂ ਇੱਥੇ ਅੱਜ ਹਾਂ ਜਾਂ ਨਾ ਹੀ ਕਰਨੀ।
ਹਾਂਜੀ।
ਕਰਨ ਨੂੰ ਤੇ ਲਿਆਓ ਫਿਰ, ਜੇ ਮੈਂ 1.25 ਲੱਖ ਵੀ ਕੀਤੀ ਜਾਵਾਂ ਵੈੜ ਵਿਕਦੀ ਆ।
ਹਾਂਜੀ।
ਇੱਕ 20 ਵੀ ਕਰਾਂ, ਪਰ ਨਹੀਂ, ਆਪਾਂ ਨਜਾਇਜ਼ ਰੇਟ ਕਰਨਾ ਹੀ ਨਹੀਂ ਗਾ।
ਬਿਲਕੁਲ।
ਆਪਾਂ ਵੀਰ ਜੀ 1 ਲੱਖ ਦੀ ਦੇਵਾਂਗੇ।
ਲੱਖ ਦੀ ਪੂਰੇ ਦੀ।
ਹਾਂ।
ਮਾਨਤਾਨ ਵਿੱਚ ਕਰਕੇ ਕਸਰਾ ਕੁਸਰਾ ਕੱਢ ਕੇ ਦਈਏ ਫਿਰ।
95 ਦੀ ਕਰ ਦਈਏ।
95 ਦੀ।
ਹਾਂ।
ਬਾਕੀ ਤੁਹਾਡੀ ਮਰਜ਼ੀ ਆ, ਬਾਕੀ ਆਪਦਾ ਤੁਸੀਂ ਹਿਸਾਬ ਕਿਤਾਬ ਲਾ ਲਿਓ। ਬਾਕੀ ਆਪਣੇ ਸੱਜਣ ਜਿੱਥੋਂ ਤੱਕ ਮੁੱਲ ਲਾਉਂਦੇ ਆ, ਜਿੰਨਾ ਕੁ ਵਿੱਚੋਂ ਛੋਟ ਛੱਪਾ ਚਾਹਣਗੇ ਓਨਾ ਕਰਦੇ ਆ ਜੀ।
ਹੋਰ ਤਿੰਨ ਡਾ ਦਈਏ।
92 ਦੀ।
92 ਦੀ।
ਠੀਕ ਹੈ ਜੀ।
ਤੇ ਜੇ ਲੀਕ ਹੀ ਮਰਾਉਣੀ ਜੇ ਅਸਲੋਂ ਹੀ, ਫਿਰ ਵੀਰ ਨਾ ਆਖਣ, ਫਿਰ ਇੰਨੇ ਚ ਵੈੜ ਤੁਹਾਨੂੰ ਪਤਾ ਫਿਰ 90,000 ਦੀ ਹਾਂ ਨਾ ਕਰ ਦਾਂਗੇ, ਹੋਰ ਦੱਸੋ।
ਹਾਂਜੀ। ਹਾਂ, 90 ਦੀ।
ਹਾਂ, ਤੇ ਛੋਟ 500 ਰੁਪਈਆ।
ਲਓ ਵੀ, ਲਓ ਦੋਸਤੋ, ਵੈੜ ਹੋ ਗਈ ਜੇ 90 ਦੀ। ਤੇ ਬਾਕੀ ਜਿਹਨੂੰ ਮੇਰੇ ਵੀਰ ਨੂੰ ਫੱਬੇ ਰੇਟ, ਉਹ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ।
ਹਾਂ,
ਵੈੜ ਓਵਰਆਲ ਸਾਰੀ ਚੰਗੀ ਆ, ਪਸੰਦ ਆਊਗੀ।
90 ਦੇ ਇੰਨੇ ਦੀ ਨਾ ਲੱਭੇ ਜਿਹੜੀ ਕਿਤੇ।
ਬਿਲਕੁਲ ਜੀ ਬਿਲਕੁਲ।
ਹਾਂ
ਲੈ ਵੀਰ ਗੋਪੀ, ਅੱਗੇ ਸੈਕਿੰਡ ਨੰਬਰ ਤੇ ਇੱਧਰ ਆ ਗਈ ਆਪਣੇ ਕੋਲ ਇੱਕ ਆਹ ਵੱਛੀ, ਇੱਕ ਆਹ ਵੈੜ ਆ ਗਈ ਆ।
ਹਾਂ,
ਇਹਦਾ ਵੀਰੇ ਸੂਆ ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਦਾ ਵੀਰ ਜੀ ਵੇਖਣ ਨੂੰ ਚਲੋ ਆਖਣਾ ਝੂਠ ਮਾਰਦਾ, ਪਹਿਲੇ ਸੂਏ ਸੂਈ ਹੈ।
ਪਹਿਲਾਂ ਨਹੀਂ ਆ।
ਹਾਂ, ਪਹਿਲਣੀ ਹੈ। ਬਾਕੀ ਥਣਾ ਤੋਂ ਜਿਹੜਾ ਵੀਰ ਪਸ਼ੂਆਂ ਦਾ ਕੰਮ ਕਰਦਾ ਉਹਨੂੰ ਪਤਾ ਲੱਗ ਹੀ ਜਾਣਾ ਥਣਾ ਤੋਂ।
ਠੀਕ ਆ ਜੀ। ਅੱਛਾ, ਦਿਨ ਅੱਜ ਇਹਨੂੰ ਕਿੰਨੇ ਕੁ ਹੋ ਗਏ ਆ ਸੂਈ ਨੂੰ?
ਇਹ ਵੀਰ ਜੀ ਮਿਲ ਤੇ ਚੱਲ ਪਈ, ਕੋਈ 8 ਦਿਨ ਮੰਨ ਲੇ, ਕੋਈ 9 ਦਿਨ ਮੰਨ ਲੇ।
ਠੀਕ ਆ ਜੀ,
ਹਾਂ, ਸਮਝ ਆਪੋ ਆਪਣੀ, ਕਿਉਂਕਿ ਵੀਰ ਫਿਰ ਕਮੈਂਟ ਤੇ ਆ ਦਿੰਦੇ ਨਹੀਂ ਇਹਨੂੰ ਤਾਂ ਮਹੀਨਾ ਹੋ ਗਿਆ।
ਠੀਕ ਆ।
ਬਾਕੀ ਮੈਲੇ ਤੇ ਤਾਂ ਕੋਈ ਮੰਨਦਾ ਹੀ ਆ ਨਾ ਵੀਰ।
ਚਲੋ 12 13 ਦਿਨੀ ਪਸ਼ੂ ਮੈਲਿਓ ਚੱਲ ਪੈਂਦਾ।
ਹਾਂ, ਕੋਈ ਤਾਂ ਇਹਦੇ ਬੱਚਾ ਮਗਰ,
ਮਗਰ ਬੱਚਾ ਇਹਦੇ ਵੀ, ਇਹਦੇ ਥੱਲੇ ਗੋਪੀ ਵੀਰ ਕਿੰਨਾ ਕੁ ਦੁੱਧ ਚਵਾ ਦਾਂਗੇ?
ਇਹਦੇ ਥੱਲੇ ਕੋਈ 18 19 18 19
ਲਓ ਜੀ, 18 19 ਲੀਟਰ ਕਿਸਾਨ ਵੀਰੋ ਇਹਦੇ ਥੱਲੇ ਦੁੱਧ ਅੱਜ ਕੋਈ 10 ਦਿਨਾਂ ਦੀ ਮੰਨ ਲਏ, ਕੋਈ 12 ਦਿਨਾਂ ਦੀ ਮੰਨ ਲਏ।
ਮੈਲੇ ਤੇ ਚੱਲ ਪਈ, ਦੁੱਧ ਕਰ ਜੂ ਰਾਜ ਵੀਰੇ 23 24 ਲੀਟਰ ਨਾਰਮਲ।
ਠੀਕ, ਅੱਜ ਆਪਾਂ ਜਿਹੜਾ ਚਵਾ ਦਾਂਗੇ ਉਹ 18 19।
ਹਾਂ, ਆਪਾਂ ਜਿਹੜਾ ਚਵਾਉਣਾ ਆਪਾਂ ਉਹਦੀ ਗੱਲ ਕਰਨੀ ਆ।
ਥੋੜਾ ਜਿਹਾ ਥਣ ਆਪਾਂ ਲਾਗਿਓਂ ਦਿਖਾਉਣੇ ਆ, ਬੈਕ ਸਾਈਡ ਤੋਂ ਕਰੋ ਚੈੱਕ, ਠੀਕ ਆ ਜੀ। ਥਣ ਵੈਸੇ ਦੋਸਤੋ ਹੱਥੀਂ ਚਵਾਈ ਵਾਲਾ ਹੈ। ਬਾਕੀ ਸਪੇਸ ਤਕਰੀਬਨ ਕੋਈ ਚੱਪੇ ਚੱਪੇ ਦੇ ਥਣ ਲੱਗਾ ਹੈ, ਇੰਨੀ ਕੁ ਵਿੱਥ ਜਿਹੜੀ ਆਪਸੀ ਥਣਾਂ ਦੀ ਹੈਗੀ ਆ ਚਾਰੇ ਥਣਾਂ ਦੀ। ਤੇ ਫਾੜੀ ਵਾਲਾ ਚੱਡਾ। ਤੇ ਟਾਈਮ ਤੁਸੀਂ ਫਿਰ ਮੈਂ ਉੱਥੇ ਆ ਜਾਣਾ ਦੋਸਤੋ, ਟਾਈਮ ਜਿੰਨਾ ਕੁ ਪਸ਼ੂ ਹੁਣ ਬਣਿਆ ਥਣਿਆ ਸਵੇਰ ਦੀ ਚਵਾਈ ਤੋਂ ਬਾਅਦ ਤੇ ਸ਼ਾਮ ਨੂੰ ਜਦੋਂ ਚਵਾਈ ਦੇ ਸਮੇਂ ਜਾਊਗਾ, ਠੀਕ ਆ ਜੀ, ਉਵੇਂ ਉਵੇਂ ਲੇਵਾ ਭਰ ਕੇ ਪਸ਼ੂ ਤਿਆਰ ਕਰੀ ਜਾਊਗਾ। ਤੇ 18 17 18 ਲੀਟਰ ਜਿਹੜਾ ਹੁਣ ਮੇਰਾ ਵੀਰ ਕੋਈ ਵੀ ਚੋ ਕੇ ਆਪਣੀ ਤਸੱਲੀ ਕਰ ਲੇ। ਕੱਦ ਘਾਟ ਸੋਹਣਾ। ਇੱਕ ਵਾਰੀ ਮਨਦੀਪ ਵੀਰ ਖੋਲ ਕੇ ਤੋਰ ਦਈਏ ਮਾੜਾ ਜਿਹਾ ਇਹਨੂੰ।
ਜਿੰਨਾ ਪਿਛਲੇ ਥਣਾਂ 'ਚ ਦੁੱਧ ਓਨਾ ਹੀ ਅਗਲੇ 'ਚ ਬਰਾਬਰ।
ਚੰਗੀ ਗੱਲ ਵੀਰੇ।
ਹਾਂ, ਗਾੜ ਪਛਾੜ ਬਰਾਬਰ ਹੀ ਨਾ, ਐ ਸਲਾਈਆਂ ਕਿਉਂ ਐ ਆਉਣਗੀਆਂ ਉਂਗਲ ਉਂਗਲ ਜਿੱਡੀ ਮੋਟੀ ਧਾਰ।
ਬਾਕੀ ਕਿਸੇ ਰਕਮ ਦਾ ਭੂਰ ਛੱਟਾ ਕੋਈ? ਭੂਰ ਛੱਟਾ ਓਕੇ ਆ ਬਾਕੀ।
ਹਾਂ, ਮੈਂ ਨਾ ਚਵਾਈਆਂ ਵਾਲੇ ਤਾਂ ਵੀਰ ਤਸੱਲੀਆਂ ਕਰਾ ਕੇ ਭੇਜਾਂਗੇ ਤੇ।
ਠੀਕ ਹੈ ਜੀ। ਲਓ ਦੋਸਤੋ, ਥੋੜਾ ਆਪਾਂ ਤੁਹਾਨੂੰ ਇੱਧਰ ਇੱਕ ਵਾਰੀ ਲੰਬਾ ਤੋਰ ਕੇ ਦਿਖਾ ਦਿੰਦੇ ਆ। ਥੋੜਾ ਕੰਟਰੋਲ 'ਚ ਵੀਰ ਮਨਦੀਪ, ਥੋੜਾ ਸਲੋ ਹੀ ਤੋਰਨ ਦੀ ਕੋਸ਼ਿਸ਼ ਕਰਿਆ ਜੀ। ਆਹ ਦੇਖੋ ਜੀ। ਸੋ ਹੁਣ ਮੌਕੇ ਤੇ ਜਿਹੜੀ ਤੁਹਾਨੂੰ ਆਪਾਂ ਦੋਸਤੋ ਚੀਜ਼ ਨੋਟ ਕਰਾ ਦਾਂਗੇ, ਉਹ ਤੁਸੀਂ ਜ਼ਰੂਰ ਨੋਟ ਕਰ ਲਿਆ ਕਰੋ, ਠੀਕ ਆ ਜੀ। ਬਾਕੀ ਥਣ ਭਾਂਡੇ ਦੀ ਚੰਗੀ ਆ, ਹਾਈਟ ਕੱਦ ਸੋਹਣਾ ਕਰਮ ਵਾਲੀ ਦਾ। ਵਪਾਰ ਲਾਏ ਨਾ ਕਈ ਵਾਰ ਪਸ਼ੂ ਦੋ ਤਿੰਨਾਂ ਥਾਵਾਂ ਤੋਂ ਘੁੰਮਿਆ ਹੁੰਦਾ ਟਿਕਾਣਿਆਂ ਤੋਂ। ਅੱਗੇ ਜੇ ਕੋਈ ਵੀਰ ਘਰੇਲੂ ਕੋਈ ਲੈ ਜਾਊਗਾ, ਟਿਕਾ ਕੇ ਸੇਵਾ ਕਰੋਗੇ, ਪਸ਼ੂ ਬਾਡੀ ਮੇਨਟੇਨੈਂਸ ਵੀ ਕਰ ਜਾਊਗਾ, ਸਰੀਰ ਪੱਖੋਂ ਵੀ ਭਰੂਗਾ, ਠੀਕ ਹੈ ਜੀ। ਬਾਕੀ ਹਵਾਨੇ ਚੱਡੇ ਦਾ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਸਫਾਈ ਵਾਲਾ ਚੱਡਾ ਲੇਵਾ। ਲੈ ਵੀਰ ਮਨਦੀਪ ਮੋੜ।
ਸੋ ਬਾਕੀ ਰੰਗ ਪ੍ਰਿੰਟ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਬੇਲ ਬੂਲ ਚੰਗੀ ਆ ਵੈੜ ਦੀ, ਲੰਬਾਈ ਪੂਰੀ ਆ। ਠੀਕ ਆ। ਲੈ ਵੀ ਗੋਪੀ, ਵੈੜ ਇਹ ਵੀ ਚੰਗੀ ਆ ਭਰਾ।
ਬਹੁਤ ਚੰਗੀ।
ਚਲੋ ਜ਼ਿਆਦਾ ਤੇ ਆਪਾਂ ਆਪਣੇ ਵੱਲੋਂ ਤਾਂ ਨਹੀਂ ਕਹਿੰਦੇ ਕਿ ਜੇਕਰ ਅੱਜ 18 ਕਿਲੋ ਤੇ 20 ਲੀਟਰ ਤੱਕ ਨਾਰਮਲ ਦੁੱਧ ਚਵਾਉਂਦੀ ਰਹੂਗੀ।
ਹੋ ਸਕਦਾ 20 ਹੁਣੇ ਹੋਵੇ, ਪਰ ਆਪਾਂ ਦੋ ਛੱਡ ਕੇ ਪਹਿਲੋਂ ਹੀ ਇਹ ਨਾ ਵੀਰ ਜਾ ਕੇ ਉੱਥੇ ਤੁਹਾਨੂੰ ਫੋਨ ਲਾਵੇ, ਵੀਰ ਨੇ 18 ਦੱਸਿਆ ਇਹਦੇ ਵੀਰ 12 ਨਿਕਲਿਆ ਤੇਰਾ, ਉਹ ਕੰਮ ਨਹੀਂ ਆਪਣਾ।
ਹਾਂ, ਵੀ ਕਿਲੋ ਖੰਡ ਆਪਾਂ ਹਮੇਸ਼ਾ ਕਹਿੰਦੇ ਵੀ ਘੱਟ ਹੀ ਦੱਸੋ ਪਹਿਲਾਂ।
ਘੱਟ ਹੀ ਦੱਸੋ ਅਗਲੇ ਦੀ। ਹਾਂ, ਜੇ ਚੋਣ ਚ ਕਮੀ ਪਹਿਲੋਂ ਬੋਲੋ, ਜੇ ਐ ਅਗਲਾ ਖਾਲੀ ਕਰਕੇ ਤਸੱਲੀ ਕਰੇ।
ਹਾਂ, ਵੀ ਘੱਟੋ ਘੱਟ ਅੱਧੋ ਅੱਧ ਦਾ ਵੀ ਕਈ ਫਰਕ ਪਾ ਜਾਂਦੇ, ਆਪਾਂ ਨਹੀਂ ਕਹਿੰਦੇ ਕਿਸੇ ਬਾਰੇ, ਪਰ ਇਹ ਆ ਵੀ ਮੰਨ ਲਓ ਇਹ ਨਹੀਂ ਵੀ 20 ਕਿਲੋ ਕਹਿ ਕੇ 10 ਨਿਕਲੇ, ਉਹ ਕੰਮ ਨਾ ਹੋਵੇ।
ਲੋਕਾਂ ਨੇ ਵੀਡੀਓ ਦਾ ਬਣਾ ਲਿਆ ਵੀ ਕਿਹੜਾ ਸਾਨੂੰ ਕਿਸੇ ਨੇ ਪੁੱਛਣਾ ਵਾ। ਪਰ ਰਾਜ ਵੀਰੇ ਮੈਂ ਪਹਿਲੋਂ ਵੀ ਕਹਿੰਦਾ ਰਿਹਾ ਵੀ ਡੰਗਰ ਨਹੀਂ, ਵੀਡੀਓ ਤੇ ਬੰਦਾ ਵਿਕਦਾ ਜੇ।
ਹਾਂ ਹਾਂ,
ਇਹ ਨਾ ਆਪਦਾ ਕਿਉਂ ਅੱਡਾ ਖਰਾਬ ਕਰਦੇ, ਜੋ ਹੈਗਾ ਸੱਚ ਬੋਲੋ ਵੀਡੀਓ 'ਚ, ਕਿਉਂ ਚੰਗੇ ਭਲੇ ਬੰਦਿਆਂ ਨੂੰ ਖਰਾਬ ਕਰਦੇ ਜੀ।
ਬਸ ਜੀ ਬਸ। ਵੀ ਕੋਈ ਧੁੜਕੂ ਨਾ ਰੱਖੋ, ਜੇ ਵਪਾਰ ਕਰਨਾ ਤੇ ਚੰਗਾ ਵਪਾਰ ਕਰੋ।
ਇੱਕ ਠੋਕ ਕੇ ਕਰੋ, 2000 ਪਸ਼ੂ ਮਹਿੰਗਾ ਲੈ ਲਓ, ਮੇਰੀ ਹੱਥ ਜੋੜ ਕੇ ਬੇਨਤੀ ਆ, ਪਰ ਗੰਦ ਨਾ ਘਰ ਵੜੋ।
ਬਿਲਕੁਲ ਜੀ ਬਿਲਕੁਲ। ਕੋਈ ਕਿਸੇ ਤਰ੍ਹਾਂ ਰੁਪਈਏ ਇਕੱਠੇ ਕਰਦਾ, ਕੋਈ ਕਿਸੇ ਤਰ੍ਹਾਂ।
ਘਰ ਦਾ ਪਾਊ ਰਾਤ ਰਾਤਾਂ ਜਾਗ ਜਾਗ ਕੇ 100-100 ਰੁਪਏ ਇਕੱਠੇ ਕਰਕੇ ਕਿਨੇ ਪਸ਼ੂ ਲੈਣਾ ਹੁੰਦਾ।
ਬਸ ਵੀਰੇ ਬਸ। ਅੱਛਾ,
ਸਵੇਰੇ ਵੀ ਗਾਲ ਕੱਢਦਾ ਜੇ ਤੇ ਰਾਤ ਨੂੰ ਵੀ ਜਦੋਂ ਮਾੜਾ ਪਸ਼ੂ ਜਾਂਦਾ।
ਬਿਲਕੁਲ ਵੀਰੇ। ਗੋਪੀ, ਇਹਦਾ ਕੀ ਡਿਮਾਂਡ, ਕੀ ਮੁੱਲ ਰਹੂਗਾ?
ਡਿਮਾਂਡ ਦਾ ਵੀਰ ਭਾਵੇਂ ਤਾਂ 85 ਕਰ ਲਏ, 80 ਕਰ ਲਈਏ, ਤਾਂ 75,000।
75,000
75,000 ਚ
ਵੀ ਦੇ ਦੇਣੀ ਜਿੱਥੇ ਕਿ ਜਾਂ ਹੋਰ ਵੀ ਹੋ ਜੂ ਥੱਲੇ?
ਤੁਸੀਂ ਦੱਸ ਦਿਓ ਅੱਜ ਫਿਰ।
ਨਹੀਂ, ਮੈਂ ਤਾਂ ਦੱਸ ਦੇਣਾ, ਖਿੱਚ ਕੇ ਕਰ ਦਈਏ ਜਿੰਨਾ ਹੁੰਦਾ ਥੱਲੇ।
ਹੋਰ ਦੋ ਡਾ ਦਿਓ।
73।
70 ਦੀਆਂ ਆ ਜਾਣਾ ਕਰ ਦਿਓ।
70 ਦੀ।
70 ਦੀ, ਉਹਦੇ ਵਿੱਚੋਂ 1000 ਰੁਪਇਆ ਛੱਡਾਂਗੇ।
ਲਓ ਜੀ, ਲਓ ਜੀ, 69,000 ਦੀ, ਇੱਕ ਘੱਟ 70 ਦੀ ਮਿਲ ਜੂਗੀ।
ਹਾਂ,
ਬਾਕੀ ਤੁਸੀਂ ਵੈੜ ਦੇਖ ਹੀ ਲਈ ਆ।
ਪਰ ਵਹਿੜ ਚੋ ਕੇ ਆ ਕੇ ਵੇਖੋ ਪਹਿਲੋਂ,
ਸੋ ਡਿਜ਼ਾਈਨ ਡਿਜ਼ੂਨ ਚੰਗਾ, ਠੀਕ ਆ ਜੀ। ਬਾਕੀ ਥੱਲਿਓਂ ਥੱਲਿਓਂ ਲੇਵੇ ਲੋਵੇ ਦੀ ਚੰਗੀ ਆ। ਮਗਰ ਇਹਦੇ ਵੱਛਾ ਮੇਲ ਕਾਫ ਆ। ਦੋ ਬੜਾ ਸਜਰ ਤਾਜ਼ੀਆਂ ਸੂਈਆਂ, ਦੋ ਮਗਰ ਵੱਛੇ ਮੇਲ ਕਾਫ ਆ। ਇੱਧਰ ਆ ਜਾ ਗੋਪੀ ਵੀਰ।
ਜੇ ਕੋਈ ਚੰਗੀ ਸਾਂਭ ਵਾਲਾ ਲੈ ਗਿਆ ਤੇ ਵੀਰ ਦੇ ਥੱਲੇ 25 ਲੀਟਰ ਦੁੱਧ ਜੋਗ।
ਉਹ ਬਿਲਕੁਲ ਜੀ। ਇੱਧਰ ਇੱਕ ਆਪਣੇ ਕੋਲ ਜਿਹੜੀ ਆ ਸਾਹੀਵਾਲ ਕਰਾਸ ਅੰਗ ਵਿੱਚ ਆਈ ਆ, ਪੂਰੀ ਡਬਲ ਵੈੜ ਇਹ ਵੀ।
ਹਾਂ, Full double, ਫੁੱਲ ਡਬਲ ਬਰੀਡ, ਕਿਸੇ ਗੱਲੋਂ ਨਹੀਂ, ਜਿਹੜੀ ਆਪਦੀ ਚੀਜ਼ ਆ ਨਾ ਕਿਤੇ ਲਿੱਸੀ ਨਹੀਂ, ਬਸ ਥੋੜੀ ਕੱਚੀ ਕੱਚੀ ਆ।
ਲਓ ਵੀ ਭਰਾਵੋ, ਕਰੋ ਚੈੱਕ। ਅੱਛਾ ਆ ਠੀਕ ਹੈ ਜੀ।
ਤੇ ਇਹਦਾ ਆਪਾਂ ਵੀਰ ਫੋਨ ਤੇ ਅੱਜ ਕਰਨਾ ਕੱਚੀ ਦਾ, ਜੇ ਕੋਈ ਅੱਜ ਖੜਦਾ ਵਾ ਅੱਜ ਉਹਨੂੰ ਬੜੇ ਰੇਟ 'ਚ ਦਵਾਂਗੇ, ਭਾਵੇਂ ਕੋਈ ਵੀਰ ਵੇਚਣ ਵਾਲਾ ਲੈ ਜੇ ਤੇ ਭਾਵੇਂ ਘਰ ਰੱਖਣ ਵਾਲਾ ਲੈ ਜੇ, ਸਵੱਲੇ 'ਚ ਮਿਲ ਜੂ ਅੱਜ।
ਤੇ ਥੋੜਾ ਸਵੱਲੇ ਰੇਟ 'ਚ ਮਿਲ ਜੂ ਅੱਜ। ਅੱਛਾ ਗੋਪੀ ਵੀਰ, ਸੂਆ ਇਹਦਾ ਕਿੰਨਾ ਮੰਨਦੇ, ਕਿੰਨਵਾਂ ਸੂ ਰਹੀ ਆ?
ਇਹ ਵੀ ਛਿੱਗੀ ਆ, ਦੂਜਾ ਸੂਆ, ਪਹਿਲੇ ਸੂਏ 22-23 ਲੀਟਰਾਂ ਦੇ ਦੁੱਧ ਭਰਿਆ ਇਹਨੇ।
ਛਿੱਗੀ, ਦੂਜਾ ਸੂਆ ਸੂਗੀ। ਅੱਛਾ ਠੀਕ ਆ, ਠੀਕ ਆ ਜੀ।
ਹਾਂ, ਤੇ ਬਾਕੀ ਭਰੂਗੀ ਵੀ, ਜੇ ਇਹਨੇ ਨਹੀਂ ਤੇ ਇਹੋ ਜਿਹੀਆਂ ਵਹਿੜਾਂ ਨੇ ਨੀ ਦੁੱਧ ਦੇਣਾ ਤੇ ਕਿੰਨੇ ਦੇਣਾ ਉਹ ਵਜਨ ਲੋਡ
ਹਾਂ ਵੀ ਵਜਨ ਲੋਡ ਪੂਰਾ। ਬਾਕੀ ਥੱਲੇ ਝੋਲ ਝਾਲ ਲੇਵਾ ਕਾਫੀ ਚੱਡਾ ਮਾਰੂਗੀ ਅਜੇ।
ਕਾਫੀ। ਮੈਂ ਨਾ ਜੇ ਬਿਲਕੁਲ ਸ਼ਹਿਦ ਆਉਂਦਾ ਜੇ।
ਆ ਲਓ ਜੀ।
ਸੋ ਦੋਸਤੋ ਹਵਾਨੇ ਚੱਡੇ ਦੀ ਤੁਸੀਂ ਵੇਖੋ, ਵੈਸੇ ਢਿੱਲ ਢੁੱਲ ਬਹੁਤ ਆ ਲੇਵੇ ਚ। ਅਜੇ ਘੱਟੋ ਘੱਟ ਮੈਨੂੰ ਲੱਗਦਾ ਇਹ ਸੂੰਦੀ ਨਹੀਂ ਹਫਤਾ 8 ਦਿਨ ਕੋਈ, ਦਹੋਂ ਵੀ ਬਾਹਰ ਲੈ ਜਾਊਗੀ।
ਨਹੀਂ, ਇਹਦੇ ਵਿੱਚ 14 ਦਿਨ ਪਏ ਜੇ, ਦਹੋਂ ਬਾਹਰ ਲੈ ਜਾਊਗੀ, ਬਣ ਬਣ ਕਮਲੀ ਹੋ ਜਾਊਗੀ।
ਅੱਛਾ ਲਓ ਵੀ, ਬਾਕੀ ਢਿੱਲ ਲੇਵੇ ਦੇ ਵਿੱਚ ਦੋਸਤੋ ਨਾਰਮਲੀ ਕਾਫੀ ਤੁਹਾਨੂੰ ਦਿਖਾਈ ਦੇ ਰਹੀ ਆ। ਤਿੱਪਣ ਤਪਾਉਣ ਗੋਪੀ ਵੀਰ ਆਪਣੀ ਤਸੱਲੀ ਆ।
ਮੈਂ ਨਾ ਗੱਡੀ ਤੋਂ ਮਗਰੋਂ ਲਾਉਣ ਪਹਿਲਾਂ ਆਦੀ ਫੁੱਲ ਤਸੱਲੀ ਕਰਨ।
ਲਓ ਜੀ, ਸੋ ਇੱਕੋ ਜਿਹਾ ਦੋਸਤੋ ਮਤਲਬ ਵੀਰ ਦਾ ਕਹਿੰਦਾ ਵੀ ਇੱਕੋ ਜਿਹਾ ਨੀਰਾ ਹੋਊਗਾ, ਕੋਈ ਰੰਗ ਦੇ ਵਿੱਚ ਜਾਂ ਕੋਈ ਤਪਾਈ ਦੇ ਵਿੱਚ ਫਰਕ ਨਹੀਂ।
ਇੱਕੋ ਜਿਹਾ ਚਾਰੇ ਥਣਾਂ ਦੀ ਇੱਕੋ ਜਿਹੀ ਗੂੰਦ ਆਉਂਦੀ ਆ, ਕਹਿ ਤਾਂ ਆਉਂਦਿਆ।
ਠੀਕ ਆ ਜੀ, ਠੀਕ ਆ। ਲੈ ਵੀਰ ਮਨਦੀਪ ਖੋਲ ਕੇ ਦਿਖਾਈਏ। ਬਾਕੀ ਵੇਲ ਵੀ ਦੋਸਤੋ ਸੋਹਣੀ ਹੈ ਬੈਠ ਦੀ, ਕੱਦ ਕੁੱਦ ਵੀ ਸੋਹਣਾ ਤੇ ਜੰਮੀ ਪਲੀ ਪੂਰੀ ਆ, ਠੀਕ ਆ, ਵਜਨ ਲੋਡ ਪੂਰਾ।
ਇਹ ਮੱਝ ਹੀ ਲੈਣੀ ਹੈਗੀ ਕਿਸੇ ਨੇ।
ਬਾਕੀ ਕਰੋ ਚੈੱਕ। ਸੋ ਸਾਹੀਵਾਲ ਦੇ ਵਿੱਚ ਕ੍ਰਾਸ ਅੰਗ ਆ ਤੇ ਥੱਲਿਓਂ ਹਵਾਨੇ ਚੱਡੇ ਦੀ ਸੋਹਣੀ ਬਣੂਗੀ, ਠੀਕ ਆ। ਹਜੇ ਦਿਨ ਕਾਫੀ ਖੁੱਲੇ ਡੋਲੇ ਲੈ ਜਾਊਗੀ, ਕੋਈ 10 ਤੋਂ 15 14 ਦਿਨਾਂ ਦਾ ਆਈਡੀਆ ਕੋਈ ਵੀਰ ਲਾ ਕੇ ਤੁਸੀਂ ਸੌਦਾ ਕਰਿਓ।
ਨਾੜਾਂ ਰਾਜ ਵੀਰੇ ਵਿਖਾ ਦੇਣੀਆਂ ਸਾਰੀਆਂ ਆਪਾਂ।
ਇਹ ਅੱਜ ਤਿੰਨ ਨਾਗ ਜਿਹੜੇ ਦੋਸਤੋ ਘਰਿਆਲੇ ਵੀਰ ਗੋਪੀ ਦੇ ਕੋਲ ਜਿਹੜੇ ਅੱਜ ਵਿਕਾਊ ਨੇ ਲਾਟੀ ਡੇਅਰੀ ਫਾਰਮ ਤੇ। ਸੋ ਪਸ਼ੂ ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ ਇਸ ਫਾਰਮ ਤੇ। ਸੋ ਜਦੋਂ ਮਰਜ਼ੀ ਤੁਸੀਂ ਆਓ, ਕੋਈ 2-4 ਨਾਗ ਤੁਹਾਨੂੰ ਇੱਥੇ ਖੜੇ ਮਿਲਣਗੇ ਵਿਕਰੀ ਵਾਲੇ, ਠੀਕ ਆ ਜੀ। ਸੋ ਬਾਕੀ ਖਲੋਣੀ ਖਲਾਣੀ ਵੈੜ ਦੀ ਇੱਕ ਵਾਰੀ ਤੁਸੀਂ ਚੈੱਕ ਕਰੋ, ਬਾਡੀ ਸਟਰਕਚਰ ਚੈੱਕ ਕਰ ਲਓ। ਲਿਆਓ ਵੀਰ ਮਨਦੀਪ ਤੋਰ ਲਿਆ ਜੀ। ਸੋ ਜਿੰਨੀ ਆ ਦੋਸਤੋ ਚੰਗੀ ਆ, ਜੰਪਲ ਕਰਮ ਵਾਲੀ ਨੂੰ ਪੂਰਾ ਲੱਗਾ ਤੇ ਹਵਾਨੇ ਚੱਡੇ ਦੀ ਵੀ ਪੂਰੀ ਖਬਰਦਾਰ ਆ। ਤੇ ਬਾਕੀ ਨੰਬਰ ਜਿਹੜੇ ਆ ਵੀਰ ਗੋਪੀ ਦੇ ਲਗਾਤਾਰ ਸਕਰੀਨ ਦੇ ਥੱਲੇ ਆਪਾਂ ਚਲਾ ਦਾਂਗੇ, ਉਹਨਾਂ ਤੋਂ ਪੁੱਛ ਵੀ ਲਵਾਂਗੇ ਜਿਨ੍ਹਾਂ ਤੇ ਤੁਸੀਂ ਕੰਟੈਕਟ ਕਰਨਾ, ਠੀਕ ਆ। ਲੈ ਵੀ ਗੋਪੀ ਵੀਰ ਚੰਗੀ ਆ ਵੈੜ ਅੱਜ
ਮੈਂ ਯਾਦ ਕਰੂਗਾ ਵੀਰ।
ਚਲੋ ਉਹੀ ਕੋਈ 15 14 ਦਿਨ ਕਿਸੇ ਨੇ ਸਾਂਭਣੀ ਆ ਵੀਰ ਨੇ।
ਹਾਂ,
ਕਿੰਨੇ ਦੀ ਦੇ ਦਾਂਗੇ ਆਪਾਂ? ਹਾਂ ਨਾ
ਇਹਦਾ ਵੀਰ ਜੀ ਅੱਜ ਆਪਾਂ 72,000 ਦੀ ਹਾਂ ਨਾ ਕਰਾਂਗੇ ਜੀ।
72 ਦੀ ਕਸਰਾ ਕੁਸਰਾ ਕੱਢ ਕੇ
ਹਾਂ, ਤੇ ਜੇ ਤਿਆਰ ਹੋ ਕੇ ਵੇਚਦੇ ਆ ਤੇ ਫੇਰ ਵੀਰ 10,000 ਚੜ ਕੇ ਮਿਲਣੀ ਵਾ, ਤਿਆਰੀ ਚ ਹੋਈ ਤੇ ਉਹਦੇ ਵਿੱਚੋਂ ਦੋ ਛੱਡ ਦਾਂਗੇ 70 ਦੀ,
ਪੂਰੀ ਤਿਆਰੀ ਤੇ ਹੋਈ ਜਾਵੇ, ਠੀਕ ਆ। 70 ਦੀ, ਠੀਕ ਆ ਜੀ।
ਹੋਰ ਹਜ਼ਾਰ ਛੱਡ ਦਈਏ 68,000 ਦੀ ਲੀ ਕੀ ਮਾਰੋ, 68,000 ਦੇ ਵਿੱਚੋਂ 100 ਰੁਪਇਆ ਛੋਟ, 68 ਦੇ ਵਿੱਚੋਂ 100 ਰੁਪਇਆ ਛੋਟ,
ਛੱਡ ਦੋ, ਛੱਡ ਦੋ ਜਿੰਨਾ 68 ਚ। ਲਓ ਜੀ, 68,000 ਦੇ ਵਿੱਚੋਂ 100 ਰੁਪਈਆ ਛੋਟ ਆ। ਬਾਕੀ ਉਹ ਵੀ ਦੋਸਤੋ ਹਜੇ ਕੋਈ 10 12 14 ਦਿਨ ਲੈਂਦੀ ਕਰਕੇ। ਬਾਕੀ ਅੱਗੇ ਮੇਰੇ ਵੀਰ ਕਿਸੇ ਕਾਰੀ ਵਿਹਾਰੀ ਨੇ ਗਾਂ ਸੇਲ ਵੀ ਕਰਨੀ ਹੈ, ਕਿਉਂਕਿ ਵੇਚਣ ਵਾਲੇ ਵੀਰ ਵੀ ਕਾਫੀ ਮਾਲ ਖੜਦੇ ਆ, ਲੈ ਕੇ ਜਾਂਦੇ ਆ, ਠੀਕ ਆ ਜੀ।
ਤਕਰੀਬਨ ਹੀ ਵੇਚਣ ਵਾਲੇ ਜਾਂਦੇ ਆ ਰਾਜਵੀਰ।
ਤੇ ਜ਼ਿਆਦਾਤਰ ਵੀਰ ਪਸ਼ੂ ਸੇਲ ਵੇਚਣ ਵਾਲੇ ਲੈ ਕੇ ਜਾਂਦੇ ਆ ਅੱਡਿਆਂ ਤੋਂ, ਠੀਕ ਆ।
ਹਾਂ,
ਨੰਬਰ ਆਪਾਂ ਵੀਰ ਗੋਪੀ ਦੇ ਲੈ ਲੈਨੇ ਆ ਜਿਨ੍ਹਾਂ ਤੇ ਤੁਸੀਂ ਕੰਟੈਕਟ ਕਰਨਾ
ਇਹ ਤਾਂ ਰਾਜਵੀਰ ਅੱਜ ਪਟਵਾਰੀ ਦੀ ਮੋਹਰ ਅੱਗੋਂ ਸਰਕਾਰੀ ਕੰਮ ਹੈ,
ਆ। ਪਟਵਾਰੀ ਦੀ ਮੋਹਰ ਵਾਂਗੂ ਸਰਕਾਰੀ ਕੰਮ ਆ।
ਸਰਕਾਰੀ ਕੰਮ ਹੋ ਗਿਆ ਅੱਜ, ਐ ਗਰੰਟੀਆਂ ਵਾਲੀਆਂ।
ਲੈ ਹਾਂ
ਚਲੋ ਕਿਤੇ ਕੋਈ ਹੋ ਜਾਂਦਾ ਪਸ਼ੂ ਜਿਹੜਾ ਕਮੀ ਰਹਿ ਜੇ, ਆਪਾਂ ਵੀਰ ਇੱਥੇ ਦਿੰਦੇ ਨਹੀਂ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂ,
ਆਪਣਾ ਵੇਖੋ ਦੁਕਾਨਦਾਰੀ ਆ, ਕਿਉਂ ਅੱਡਾ ਆਪਾਂ ਬਦਨਾਮ ਕਰੀਏ ਮਾੜਾ ਪਸ਼ੂ ਦੇ ਕੇ।
ਨਹੀਂ ਕਰਨਾ। ਦੋ ਵਹਿੜਾਂ ਪਈਆਂ ਸੀ, ਕੰਨੀ ਤੇ ਲਾ ਕੇ ਬੰਨ ਲਈਆਂ ਉਦੋਂ।
ਹਾਂ ਸਹੀ ਹੈ ਵੀਰੇ।
ਕੋਈ ਨਾ ਕਿਸੇ ਦਾ ਫੋਨ ਆਵੇ ਵੀਰ ਤੂੰ ਠੱਗੀ ਮਾਰ ਲਈ, ਉਹ ਕੰਮ ਨਹੀਂ ਕਰਨਾ।
ਉਹਨੇ ਕਾਹਨੂੰ ਵੀਰੇ ਪੈਸੇ ਲਾਉਣੇ ਕਿਸੇ ਨੇ, ਆਪਾਂ ਕਿਉਂ।
ਹਾਂ, ਪੈਸੇ ਲਾਉਣੇ ਆਪਾਂ ਨੂੰ, ਠਿੱਕਰੀਆਂ ਤੇ ਕਿਸੇ ਨੇ ਦੇਣੀਆਂ ਨੇ, ਪੈਸੇ ਦੇਣੇ ਆਪਾਂ ਨੂੰ, ਪੈਸੇ ਦੇ ਕੇ ਲਿਆਉਣੇ ਆਪਾਂ ਉੱਥੇ ਆਪਦਾ ਸੋਨਾ
ਬਿਲਕੁਲ ਜੀ ਬਿਲਕੁਲ। ਆਪਦੇ ਵੱਲੋਂ ਆਪਾਂ ਨੇ ਵੀ ਹਮੇਸ਼ਾ ਚੰਗਾ ਪਸ਼ੂ ਦਵੋ, ਅੱਗੇ ਬਰਾਤ ਅਗਲੇ ਦੀ।
ਬਰਾਤ ਆ, ਕੋਈ ਕਿਸਮਤ ਵੀ ਚਾਹੀਦੀ ਹੈ।
ਲੈ ਵੀ ਗੋਪੀ ਵੀਰ ਇੱਕ ਨੰਬਰ ਕਰਦੇ ਆਪਣੇ ਸਾਂਝੇ।
9915780777, 98771 84848।
ਠੀਕ ਹੈ ਜੀ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।